ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰਦੇਵ ਪਿਤਾ ਜੀ ਦੇ ਪਵਿੱਤਰ ਮੁਬਾਰਕ ਚਰਨ ਕਮਲਾਂ ਪਾਸ ਸੁਭਾਏਮਾਨ ਜੁੜ ਬੈਠੀ ਸਮੂਹ ਸਾਧ ਸੰਗਤ, ਬੜੇ ਪਿਆਰ ਨਾਲ ਤੁਸੀਂ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ। ਸਤਿਗੁਰੂ ਜੀ ਦੀ ਕਿਰਪਾ ਨਾਲ ਤੁਸੀਂ ਸਤਿਗੁਰੂ ਜੀ ਦੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਫਿਰ ਆਪਾਂ ਸਭ ਨੇ ਇੱਕ ਸ਼ਬਦ ਦਾ ਪਾਠ ਰਲ ਮਿਲ ਕੇ ਕੀਤਾ, ਸੁਣਿਆ। ਇਸ ਅੰਮ੍ਰਿਤ ਬਚਨ ਨੂੰ ਅਸੀਂ ਅੱਜ ਸ਼ਬਦ ਵਿਚਾਰ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਵਿਚਾਰਾਂਗੇ ਜੀ। ਇਹ ਪਾਵਨ ਸ਼ਬਦ ਤਿੰਨ ਸੌ ਛਿਆਸੀ ਅੰਗ ਤੇ ਸੁਭਾਇਮਾਨ ਹੈ। ਗੁਰਦੇਵ ਜੀ ਕਿਰਪਾ ਕਰਨ, ਆਪ ਵਿੱਚ ਸਹਾਈ ਹੋ ਕੇ ਸਾਰੀ ਕਥਾ ਵਾਰਤਾ ਕਰਵਾ ਲੈਣ, ਕੋਈ ਰਸਨਾ ਵਾਂਝੀ ਨਾ ਰਹੇ। ਬੜੇ ਪਿਆਰ ਅਦਬ ਸਹਿਤ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਗੁਰੂ ਜੀ ਦਾ ਅੰਮ੍ਰਿਤ ਬਚਨ ਹੈ, ਆਸਾ ਮਹੱਲਾ ਪੰਜਵਾਂ। ਰਾਗ ਆਸਾ ਦੇ ਅੰਦਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀ ਮੁਬਾਰਕ ਰਸਨਾ ਚੋਂ ਇਹ ਅੰਮ੍ਰਿਤ ਬਚਨ ਉਚਾਰਨ ਕਰਦੇ ਆ ਕਿ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਤਿਗੁਰੂ ਜੀ ਆਖਦੇ ਆ, ਹੇ ਮਨੁੱਖ, ਤੇਰਾ ਇਸ ਸੰਸਾਰ ਵਿੱਚ ਆਉਣ ਦਾ ਜੋ ਪ੍ਰਯੋਜਨ ਹੈ ਉਹ ਕੇਵਲ ਤੇ ਕੇਵਲ ਉਸ ਪਰਮਾਤਮਾ ਨੂੰ ਗਾਉਣ ਦਾ ਹੈ। ਜੇ ਕੋਈ ਬੰਦਾ ਪੁੱਛੇ ਵੀ ਪਰਮਾਤਮਾ ਨੂੰ ਕਿੰਨਾ ਕੁ ਅਰਾਧਨਾ ਚਾਹੀਦਾ ਹੈ, ਵੀ ਕਿੰਨਾ ਚਿਰ ਯਾਦ ਕਰੀਏ ਉਸ ਪਰਮਾਤਮਾ ਨੂੰ, ਕਿੰਨੇ ਚਿਰ ਉਹਦੇ ਗੁਣ ਗਾਈਏ, ਕਿੰਨਾ ਚਿਰ ਉਹਦਾ ਸਿਮਰਨ ਕਰੀਏ, ਕਿੰਨਾ ਚਿਰ ਬਹਿ ਕੇ ਉਹਦਾ ਨਾਮ ਜਪੀਏ। ਮਹਾਰਾਜ ਕਹਿਣ ਲੱਗੇ ਵੀ ਪਹਿਲੀ ਗੱਲ ਤੇ ਜਿੰਨਾ ਉਹਦਾ ਨਾਮ ਜਪ ਲਿਆ ਜਾਏ, ਜਿੰਨਾ ਯਾਦ ਕਰ ਲਿਆ ਜਾਏ, ਓਨਾ ਹੀ ਥੋੜ੍ਹਾ ਹੈ। ਦੂਜੀ ਗੱਲ, ਚਾਹੀਦਾ ਤੇ ਇਹ ਹੈ ਬੰਦਾ ਸਮਾਂ ਨਾ ਪੁੱਛੇ ਵੀ ਕਿੰਨਾ ਸਮਾਂ ਯਾਦ ਕਰਨਾ ਹੈ। ਹਕੀਕਤ ਇਹ ਹੈ ਕਿ ਅਸੀਂ ਉਹਨੂੰ ਆਏ ਹੀ ਯਾਦ ਕਰਨ ਵਾਸਤੇ। ਹੁਣ ਜਿਹੜੇ ਕੰਮ ਕਰਨ ਦੁਨੀਆ ਤੇ ਆਏ ਹੋਈਏ ਤੇ ਫਿਰ ਵੀ ਬੰਦਾ ਪੁੱਛੇ ਵੀ ਕਿੰਨਾ ਕਰਨਾ ਹੈ। ਸਤਿਗੁਰੂ ਜੀ ਆਖਦੇ ਆ, ਮੇਨ ਮਨੋਰਥ ਤੇਰੀ ਜ਼ਿੰਦਗੀ ਦਾ ਜਿਹੜਾ ਵੱਡਾ ਮਕਸਦ ਹੈ ਨਾ ਇੱਥੇ ਆਉਣ ਦਾ, ਉਹ ਉਸ ਅਕਾਲ ਪੁਰਖ ਦਾ ਨਾਮ ਜਪਣਾ, ਉਹਦੇ ਗੁਣ ਗਾਉਣੇ ਹੀ ਆ। ਬਾਕੀ ਸਾਰੇ ਕੰਮ ਤੇ ਤੂੰ ਇਸ ਸਰੀਰ ਦੇ ਲਈ ਕਰਦਾ ਫਿਰਦਾ। ਹਜ਼ੂਰ ਕਹਿਣ ਲੱਗੇ, ਚੱਲ ਫਿਰ ਵੀ ਜੇ ਤੂੰ ਪੁੱਛਦਾ ਵੀ ਕਿੰਨਾ ਕੁ ਧਿਆਉਣਾ ਚਾਹੀਦਾ, ਕਿਉਂਕਿ ਤੂੰ ਹਰ ਕੰਮ ਸਮੇਂ ਵਿੱਚ ਰਹਿ ਕੇ ਕਰਦਾ, ਤੂੰ ਹਰ ਚੀਜ਼ ਦਾ ਟਾਈਮ ਬਣਾਇਆ, ਆ ਮੇਰੇ ਖਾਣ ਦਾ ਟਾਈਮ ਹੈ, ਇੰਨਾ ਟਾਈਮ ਮੈਂ ਖਾਣ ਵਿੱਚ ਲਾਉਣਾ, ਇੰਨਾ ਟਾਈਮ ਮੇਰੇ ਸੌਣ ਦਾ, ਇੰਨਾ ਟਾਈਮ ਮੇਰੇ ਸੈਰ ਕਰਨ ਦਾ, ਆ ਮੇਰੀ ਜੋਬ ਦਾ ਟਾਈਮ ਹੈ। ਸਤਿਗੁਰੂ ਜੀ ਕਹਿਣ ਲੱਗੇ, ਹੋਰਾਂ ਚੀਜ਼ਾਂ ਦੇ ਟਾਈਮ ਨਿਰਧਾਰਤ ਕੀਤੇ ਜਾ ਸਕਦੇ ਆ। ਜਦੋਂ ਤੂੰ ਇਹ ਪੁੱਛਦਾ ਕਿ ਨਾਮ ਕਿੰਨਾ ਜਪਣਾ ਚਾਹੀਦਾ, ਕਿੰਨਾ ਸਮਾਂ ਅਰਾਧਨਾ ਚਾਹੀਦਾ, ਮਹਾਰਾਜ ਕਹਿਣ ਲੱਗੇ ਫਿਰ ਤੈਨੂੰ ਮੈਂ ਮੁੱਕਦੀ ਗੱਲ ਇਹੀ ਮੁਕਾ ਕੇ ਦੱਸਦਾ, ਉਸ ਪਰਮਾਤਮਾ ਨੂੰ ਹਰ ਪਲ, ਫਿਰ ਉੱਥੇ ਆਖਿਆ ਊਠਤ ਬੈਠਤ, ਉੱਠਦਿਆਂ ਹੀ ਬੈਠਦਿਆਂ ਵੀ, ਇੱਥੋਂ ਤੱਕ ਸੁੱਤਿਆਂ ਵੀ ਤੇ ਮਾਰਗ ਤੇ ਸਫ਼ਰ ਕਰਦਿਆਂ ਹੋਇਆਂ ਵੀ ਹਰੀ ਹਰੀ ਦੀ ਯਾਦ ਆਉਣੀ ਚਾਹੀਦੀ ਹੈ। ਉਹ ਪਰਮਾਤਮਾ ਚੇਤੇ ਰਹਿਣਾ ਚਾਹੀਦਾ ਹੈ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਹੁਣ ਇਹ ਕੰਮ ਉਦੋਂ ਹੋਣਾ ਜਦੋਂ ਸਵਾਸ ਸਵਾਸ ਬੰਦਾ ਸਿਮਰਨ ਕਰਦਾ ਹੈ। ਸਾਧ ਸੰਗਤ ਜੀ, ਚਲੋ ਇਹ ਵੀ ਮੰਨ ਲਿਆ ਵੀ ਅਸੀਂ ਉੱਠਦਿਆਂ ਵਾਹਿਗੁਰੂ ਵਾਹਿਗੁਰੂ ਕਰ ਲਵਾਂਗੇ, ਬੈਠਦਿਆਂ ਵੀ ਵਾਹਿਗੁਰੂ ਵਾਹਿਗੁਰੂ ਕਰ ਲਵਾਂਗੇ, ਪਰ ਸੁੱਤਿਆਂ ਵਾਹਿਗੁਰੂ ਵਾਹਿਗੁਰੂ ਕਿਵੇਂ ਕਰਾਂਗੇ? ਜਦੋਂ ਬੰਦਾ ਸੁੱਤਾ ਹੁੰਦਾ ਉਹਨੂੰ ਤੇ ਆਪਣਾ ਨਹੀਂ ਪਤਾ ਹੁੰਦਾ ਵੀ ਮੈਂ ਕਿੱਥੇ ਪਿਆ। ਸੁੱਤੇ ਬੰਦੇ ਨੂੰ ਕੀ ਪਤਾ ਲਾਗੇ ਕੀ ਹੋ ਰਿਹਾ, ਉਹਨੂੰ ਕੁਝ ਨਹੀਂ ਪਤਾ ਹੁੰਦਾ। ਪਰ ਮਹਾਰਾਜ ਕਹਿ ਰਿਹਾ ਸੁੱਤਿਆਂ ਵੀ ਅਰਾਧਨਾ ਹੈ, ਹਨਾ। ਉਹਨੂੰ ਉੱਠਤ ਬੈਠਤ ਸੋਵਤ ਧਿਆਈਐ। ਚਲੋ ਮਾਰਗ ਚਲਤ ਹਰੇ ਹਰ ਗਾਈਐ, ਮਾਰਗ ਤੇ ਤੁਰਦਿਆਂ ਵੀ ਬੰਦਾ ਸਫ਼ਰ ਕਰਦਿਆਂ ਵੀ ਤੇ ਪਾਠ ਸ਼ੁਰੂ ਕਰ ਹੀ ਲੈਂਦਾ ਹੈ ਵੀ ਚਲੋ ਕੋਈ ਨਹੀਂ ਉੱਥੋਂ ਤੱਕ ਪਹੁੰਚਦਿਆਂ ਜਪਜੀ ਸਾਹਿਬ ਹੋ ਜਾਣਾ। ਇਵੇਂ ਵੀ ਜਪਿਆ ਜਾ ਸਕਦਾ, ਪਰ ਸੁੱਤਿਆਂ ਹੋਇਆਂ ਕਿਵੇਂ ਅਰਾਧਿਆ ਜਾ ਸਕਦਾ? ਮਹਾਰਾਜ ਕਹਿਣ ਲੱਗੇ ਜਿਹੜੀ ਸੌਣ ਦੀ ਗੱਲ ਹੈ ਨਾ, ਸਤਿਗੁਰੂ ਜੀ ਕਹਿਣ ਲੱਗੇ ਸੁੱਤਾ ਹੋਇਆ ਰੱਬ ਨੂੰ ਉਹ ਅਰਾਧਦਾ ਹੈ ਜਿਹਦੇ ਸਵਾਸ ਸਵਾਸ ਸਿਮਰਨ ਵਸ ਜਾਏ, ਜਿਹਦੇ ਅੰਦਰ ਹਿਰਦੇ ਦੇ ਅੰਦਰ ਉਹਦਾ ਅਭਿਆਸ ਇੰਨਾ ਕੁ ਹੋ ਜਾਏ, ਇੰਨੀ ਕੁ ਉਹਦੀ ਕਮਾਈ ਹੋ ਜਾਏ ਕਿ ਜਿਵੇਂ ਜਿਵੇਂ ਉਹ ਸਵਾਸ ਲੈਂਦਾ ਹੈ ਨਾ, ਤਿਉਂ ਤਿਉਂ ਉਹਨੂੰ ਪਰਮਾਤਮਾ ਦੀ ਯਾਦ ਆਵੇ। ਹਜ਼ੂਰ ਆਖਦੇ ਆ, ਤੁਸੀਂ ਪੁੱਛਦੇ ਹੋ ਨਾਮ ਕਿੰਨਾ ਕੁ ਜਪਣਾ ਚਾਹੀਦਾ ਹੈ? ਸਤਿਗੁਰੂ ਜੀ ਆਖਦੇ ਆ ਬਸ ਜਿੰਨੇ ਸਵਾਸ ਮਿਲੇ ਆ, ਇੱਕ ਇੱਕ ਸਵਾਸ ਤੇ ਬਸ ਵਾਹਿਗੁਰੂ ਵਾਹਿਗੁਰੂ ਹੋਣਾ ਚਾਹੀਦਾ। ਉਹ ਉੱਠਦਿਆਂ ਹੋਵੇ, ਬੈਠਦਿਆਂ ਹੋਵੇ, ਕਿਉਂਕਿ ਸਵਾਸ ਤੇ ਉੱਠਦਿਆਂ ਵੀ ਨਿਕਲਦੇ ਆ, ਬੈਠਦਿਆਂ ਵੀ ਚੱਲਦੇ ਆ, ਖਾਂਦਿਆਂ ਵੀ ਚੱਲਦੇ ਆ, ਪੀਂਦਿਆਂ ਵੀ ਚੱਲਦੇ ਆ ਤੇ ਸੁੱਤਿਆਂ ਵੀ ਚੱਲਦੇ ਆ। ਉਹ ਸਵਾਸ ਇਹ ਥੋੜ੍ਹਾ ਵੀ ਅਸੀਂ ਜਾਗਦੇ ਹੋਈਏ ਤੇ ਉਦੋਂ ਸਵਾਸ ਲਵਾਂਗੇ। ਜਦੋਂ ਬੰਦਾ ਸੌਂਦਾ ਸਵਾਸ ਤੇ ਉਦੋਂ ਵੀ ਆਪਣਾ ਕੰਮ ਕਰੀ ਜਾਂਦੇ ਆ ਨਾ। ਡਾਕਟਰ ਸਗੋਂ ਇਹ ਕਹਿੰਦੇ ਆ ਵੀ ਜਦੋਂ ਬੰਦਾ ਸੌਂਦਾ ਉਦੋਂ ਉਹਦੇ ਸਾਹ ਜ਼ਿਆਦਾ ਆਉਂਦੇ ਆ, ਸੁੱਤੇ ਬੰਦੇ ਨੂੰ ਸਾਹ ਉਹ ਜ਼ਿਆਦਾ ਲੈਂਦਾ। ਸਤਿਗੁਰੂ ਜੀ ਨੇ ਬਚਨ ਕੀਤਾ, ਹਜ਼ੂਰ ਆਖਦੇ ਆ ਜਿਵੇਂ ਸੁੱਤਾ ਹੋਵੇ ਤੈਨੂੰ ਆਪਣੀ ਕੋਈ ਖਬਰ ਨਾ ਹੋਵੇ, ਪਰ ਤੈਨੂੰ ਇਹ ਪਤਾ ਹੈ ਮੇਰੇ ਸਾਹ ਚੱਲੀ ਜਾਂਦੇ ਆ। ਉਸੇ ਤਰ੍ਹਾਂ ਜਦੋਂ ਸਵਾਸ ਸਵਾਸ ਸਿਮਰਨ ਅੰਦਰ ਵਸ ਗਿਆ ਨਾ, ਮਹਾਰਾਜ ਆਖਦੇ ਆ ਭਾਈ ਫਿਰ ਸੁੱਤਿਆਂ ਵੀ ਤੇਰੇ ਇੱਕ ਇੱਕ ਸਵਾਸ ਤੇ ਵਾਹਿਗੁਰੂ ਵਾਹਿਗੁਰੂ ਹੀ ਨਿਕਲਣਾ। ਇਹ ਅਵਸਥਾ ਇਵੇਂ ਹੈ। ਤੇ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਇਵੇਂ ਕਹਿੰਦੇ ਆ ਵੀ ਸਾਸ ਗਿਰਾਸ ਨਾ ਵਿਸਰੈ। ਹੁਣ ਜਿਹੜਾ ਸਾਸ ਗਿਰਾਸ ਨਾ ਵਿਸਰਨ ਦੀ ਗੱਲ ਹੈ, ਇਹ ਗੱਲ ਸਾਸ ਗਰਾਸ ਦਾ ਭਾਵ ਹੁੰਦਾ ਹੈ ਅਸੀਂ ਇੱਕ ਸਾਡਾ ਇੱਕ ਸਾਹ ਆਉਂਦਾ ਤੇ ਇੱਕ ਸਾਹ ਜਾਂਦਾ, ਇਹ ਹੈ ਸਾਸ ਗਿਰਾਸ। ਵੀ ਜਿਹੜਾ ਬੰਦਾ ਸਾਹ ਆਉਂਦਿਆਂ ਸਾਹ ਜਾਂਦਿਆਂ ਰੱਬ ਨੂੰ ਨਹੀਂ ਭੁੱਲਦਾ, ਮਹਾਰਾਜ ਆਖਦੇ ਆ ਅਸਲ ਵਿੱਚ ਉਹ ਇਸ ਅਵਸਥਾ ਤੇ ਪਹੁੰਚਿਆ ਹੈ, ਉਹਨੂੰ ਸੰਤ ਕਹਿਣਾ ਚਾਹੀਦਾ। ਕੇਵਲ ਸੰਤ ਕਿਸੇ ਪੋਸ਼ਾਕ ਦਾ, ਕਿਸੇ ਕੱਪੜਿਆਂ ਦਾ, ਲਿਬਾਸ ਦਾ ਨਾਮ ਸੰਤ ਫਕੀਰ ਨਹੀਂ ਹੈ। ਜਿਹਨੂੰ ਉੱਠਦਿਆਂ ਬੈਠਦਿਆਂ ਸੌਂਦਿਆਂ ਖਾਂਦਿਆਂ ਪੀਂਦਿਆਂ ਹਰ ਕੰਮ ਕਰਦਿਆਂ ਰੱਬ ਦੀ ਯਾਦ ਹੈ, ਤੇ ਰੱਬ ਦੀ ਯਾਦ ਉਹਨੂੰ ਰਹੇਗੀ ਜਿਹਦੇ ਅੰਦਰ ਸਵਾਸ ਸਵਾਸ ਸਿਮਰਨ ਚੱਲਦਾ ਹੋਏਗਾ। ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਜਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਸਾਸ ਸਾਸ ਸਿਮਰੋ ਗੋਬਿੰਦ, ਕਿੰਨੇ ਬਚਨ ਕਹੇ ਨਾ। ਹੁਣ ਜਦੋਂ ਸਵਾਸ ਸਵਾਸ ਸਿਮਰਨ ਦੀ ਗੱਲ ਤੁਰੇਗੀ, ਆਹ ਪੰਕਤੀ ਉਦੋਂ ਹੀ ਸਾਰਥਕ ਹੋਣੀ ਹੈ ਕਿ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਇਹ ਉਦੋਂ ਸਾਰਥਕ ਹੋਣੀ ਹੈ। ਸਾਧ ਸੰਗਤ, ਇਹ ਫਿਰ ਗੱਲਾਂ ਕਰਦਿਆਂ ਵੀ ਅੰਦਰ ਸਿਮਰਨ ਚੱਲਣਾ ਹੈ। ਤੁਸੀਂ ਕੁਝ ਛਕ ਰਹੇ ਹੋ ਉਦੋਂ ਵੀ ਅੰਦਰ ਸਿਮਰਨ ਚੱਲਣਾ ਹੈ, ਕਿਉਂਕਿ ਸਵਾਸਾਂ ਦੇ ਅੰਦਰ ਨਾਮ ਰਚ ਗਿਆ ਹੈ। ਜਿੰਨਾ ਚਿਰ ਤੱਕ ਉਹ ਸਾਹ ਚੱਲਣਗੇ ਓਨਾ ਚਿਰ ਤੱਕ ਅੰਦਰ ਨਾਮ ਵੀ ਚੱਲੇਗਾ। ਉਹ ਨਾਮ ਦੀ ਅੰਦਰ ਇੱਕ ਰੌ ਚੱਲ ਪੈਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸੇ ਕਰਕੇ ਤੈਨੂੰ ਬਾਰ-ਬਾਰ ਮੈਂ ਕਹਿਣਾ ਕਿ ਤੇਰਾ ਇੱਕ ਸਵਾਸ ਵੀ ਪਰਮਾਤਮਾ ਦੀ ਯਾਦ ਤੋਂ ਬਗੈਰ ਨਹੀਂ ਗੁਜ਼ਰਨਾ ਚਾਹੀਦਾ, ਕਿਉਂਕਿ ਜ਼ਿੰਦਗੀ ਮਿਲੀ ਹੀ ਉਸ ਪਰਮਾਤਮਾ ਦੀ ਇਬਾਦਤ ਲਈ ਹੈ। ਜਿਵੇਂ ਅਸੀਂ ਵਚਨ ਪੜ੍ਹਦੇ ਹਾਂ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਹਜ਼ੂਰ ਸੱਚੇ ਪਾਤਸ਼ਾਹ ਕਹਿ ਰਿਹਾ, ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਫਿਰ ਕਹਿੰਦੇ ਆ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਇਹਨਾਂ ਕੰਨਾਂ ਨਾਲ ਉਸ ਪਰਮਾਤਮਾ ਦੀ ਅੰਮ੍ਰਿਤ ਕਥਾ ਤੋਂ ਭਾਵ ਹੈ ਉਸ ਵਾਹਿਗੁਰੂ ਦੀ ਜਿਹੜੀ ਸਿਫਤ ਸਲਾਹ ਹੈ ਨਾ, ਜਿਹੜੀ ਅੰਮ੍ਰਿਤ ਵਰਗੀ ਹੈ, ਭਾਵ ਜੋ ਤੈਨੂੰ ਮੁਰਦਿਆਂ ਨੂੰ ਨਵੀਂ ਜ਼ਿੰਦਗੀ ਦੇਣ ਵਾਲੀ ਹੈ। ਸਾਧ ਸੰਗਤ ਹੈ ਵਾਕਈ ਉਹ ਅੰਮ੍ਰਿਤ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਹੈ ਨਾ, ਉਹ ਸਾਡੇ ਵਰਗੇ ਜਿਨ੍ਹਾਂ ਦੀਆਂ ਆਤਮਾਵਾਂ ਮਰੀਆਂ ਹੁੰਦੀਆਂ ਨੇ, ਨਾਮ ਤੋਂ ਟੁੱਟੀਆਂ ਹੁੰਦੀਆਂ ਨੇ, ਉਹਨਾਂ ਦੇ ਅੰਦਰ ਅੰਮ੍ਰਿਤ ਫੂਕਦੀ ਹੈ। ਉਸ ਵਾਹਿਗੁਰੂ ਦੀ ਸਿਫਤ ਸਲਾਹ ਨਵੀਂ ਜ਼ਿੰਦਗੀ ਦੇ ਜਾਂਦੀ ਹੈ। ਮਹਾਰਾਜ ਆਖਦੇ ਆ, ਉਹ ਅੰਮ੍ਰਿਤ ਤੋਂ ਘੱਟ ਨਹੀਂ ਹੈ, ਕਿਉਂਕਿ ਪਰਮਾਤਮਾ ਦੀ ਸਿਫਤ ਸਲਾਹ ਜਦੋਂ ਇਹਨਾਂ ਕੰਨਾਂ ਨਾਲ ਸੁਣੇਗਾ, ਉਸ ਪਰਮਾਤਮਾ ਦਾ ਨਾਮ ਵੀ ਅੰਮ੍ਰਿਤ ਰੂਪ ਉਹ ਵੀ ਤੇ ਤੇਰੇ ਕੰਨਾਂ ਰਾਹੀਂ ਅੰਦਰ ਨੂੰ ਜਾਏਗਾ ਨਾ। ਤਾਂ ਬਚਨ ਕੀਤਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ, ਜਿੰਨੇ ਸੁਣੀ ਹੈ ਉਹ ਕਥਾ, ਮਨ ਹੋਏ ਆਨੰਦਾ, ਦੁੱਖ ਰੋਗ ਮਨ ਸਗਲੇ ਲੱਥਾ ਰਹਾਉ। ਭਾਵ ਜਿਨੇ ਇਹਨਾਂ ਕੰਨਾਂ ਨਾਲ ਉਸ ਅਕਾਲ ਪੁਰਖ ਦੀ ਅਕਥ ਕਥਾ ਨੂੰ ਸੁਣਿਆ, ਉਸ ਵਾਹਿਗੁਰੂ ਦੀ ਸਿਫਤ ਸਲਾਹ ਨੂੰ ਸੁਣਿਆ, ਮਹਾਰਾਜ ਆਖਦੇ ਆ ਉਹਦੇ ਮਨ ਦੇ ਅੰਦਰ ਆਨੰਦ ਪੈਦਾ ਹੁੰਦਾ ਹੈ ਤੇ ਜਿੰਨੇ ਵੀ ਦੁੱਖ ਰੋਗ ਚਿੰਤਾਵਾਂ ਇਹ ਸਾਰੇ ਜ਼ਿੰਦਗੀ ਚੋਂ ਖਤਮ ਹੋ ਜਾਂਦੇ। ਸਾਧ ਸੰਗਤ, ਹੁਣ ਮਨ ਵਿੱਚ ਆਨੰਦ ਆਉਣਾ, ਦੁੱਖ ਰੋਗ ਦਾ ਜ਼ਿੰਦਗੀ ਚੋਂ ਨਾਸ਼ ਹੋ ਜਾਣਾ, ਇਹ ਸਭ ਕੁਝ ਡਿਪੈਂਡ ਕਰਦਾ ਤੁਹਾਡੇ ਅੰਦਰ ਦੇ ਆਨੰਦ ਤੇ। ਜਦੋਂ ਤੁਸੀਂ ਨਾਮ ਨਾਲ ਜੁੜਦੇ ਹੋ, ਫਿਰ ਤੁਹਾਨੂੰ ਪਰਮਾਤਮਾ ਦੀ ਸਿਫਤ ਸਲਾਹ ਵੀ ਚੰਗੀ ਲੱਗੇਗੀ, ਇਹ 'ਚ ਕੋਈ ਸ਼ੱਕ ਨਹੀਂ ਹੈ। ਜਿਹੜੇ ਨਾਮ ਦੇ ਰਸੀਏ ਨਾ ਜੀ, ਉਹੀ ਪਰਮਾਤਮਾ ਦੀ ਵਡਿਆਈ ਸੁਣਨਾ ਚਾਹੁੰਦੇ ਆ। ਜਿਹੜਾ ਜਿਹਦੇ ਅੰਦਰ ਨਾਮ ਦਾ ਕਿਣਕਾ ਮਾਤਰ ਵੀ ਨਹੀਂ, ਤੁਸੀਂ ਉਹਦੇ ਕੋਲ ਗੁਰੂ ਦੀਆਂ ਰੱਬ ਦੀਆਂ ਗੱਲਾਂ ਸ਼ੁਰੂ ਕਰਦੇ ਹੋ, ਹਾਂ ਬੰਦਾ ਉੱਠ ਕੇ ਚਲਾ ਜਾਏਗਾ, ਉਹ ਨਹੀਂ ਸੁਣਨਾ ਚਾਹੁੰਦਾ, ਕਿਉਂਕਿ ਉਹਦਾ ਅੰਦਰ ਦਾ ਮਨ ਵਿਕਾਰਾਂ ਵਾਲੇ ਪਾਸੇ ਹੈ, ਉਹਦਾ ਅੰਦਰ ਦਾ ਮਨ ਪਦਾਰਥਾਂ ਵਾਲੇ ਪਾਸੇ ਹੈ। ਜਿਹੜੇ ਸਤਸੰਗੀ ਆ, ਉਹ ਘੰਟੇ ਘੰਟੇ ਬੈਠ ਕੇ ਸਤਸੰਗਤ ਵਿੱਚ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਆ, ਪਰਮਾਤਮਾ ਦੀਆਂ ਸਿਫਤ ਸਲਾਹਾਂ ਸੁਣਦੇ ਆ। ਪਰ ਜਿਹੜੇ ਰੱਬ ਤੋਂ ਟੁੱਟੇ ਹੁੰਦੇ ਆ ਜੀ, ਉਹਨਾਂ ਲਈ ਸਤਸੰਗਤ ਵਿੱਚ ਪੰਜ ਮਿੰਟ ਬੈਠਣਾ ਵੀ ਔਖਾ ਹੋ ਜਾਂਦਾ ਹੈ। ਉਹ ਨਹੀਂ ਬਹਿ ਸਕਦੇ ਉਹ, ਕਿਉਂਕਿ ਉਹਨਾਂ ਦੇ ਕੰਨ ਪਰਮਾਤਮਾ ਦੀ ਸਿਫਤ ਵਾਹਿਗੁਰੂ ਦੇ ਨਾਮ ਨੂੰ ਨਹੀਂ ਸੁਣਨਾ ਚਾਹੁੰਦੇ। ਉਹਨਾਂ ਦੇ ਕੰਨ ਦੁਨਿਆਵੀ ਗੱਲਾਂ ਵਿੱਚ ਰੁੱਝੇ ਹੋਏ ਆ। ਭਾਵੇਂ ਦੋ ਦੋ ਘੰਟੇ ਲੋਕਾਂ ਦੀਆਂ ਗੱਲਾਂ ਕਰਦੇ ਰਹਿਣ, ਕੋਈ ਫਰਕ ਨਹੀਂ ਪੈਣਾ, ਪਰ ਸਤਸੰਗਤ ਵਿੱਚ ਪੰਜ ਮਿੰਟ ਦਸ ਮਿੰਟ ਬੈਠਣਾ ਔਖਾ ਹੋ ਜਾਂਦਾ ਉਹਨਾਂ ਲਈ। ਤੇ ਬੰਦਾ ਜੇ ਕਿਤੇ ਜਾਣਾ ਹੁੰਦਾ ਸਮਾਗਮ ਤੇ, ਤੇ ਆਖਦਾ ਕੋਈ ਨਹੀਂ ਸਮਾਪਤੀ ਤੇ ਚੱਲਾਂਗੇ। ਇਹ ਸਾਡੀ ਫਿਤਰਤ ਹੈ। ਮਹਾਰਾਜ ਸੱਚੇ ਪਾਤਸ਼ਾਹ ਆਖਦੇ ਆ, ਕਿਉਂਕਿ ਉਹ ਸਿਫਤ ਨਹੀਂ ਸੁਣਨਾ ਚਾਹੁੰਦਾ, ਉਹਦੇ ਮਨ ਵਿੱਚ ਨਹੀਂ ਹੁੰਦਾ ਵੀ ਕੋਈ ਨਹੀਂ ਜਾ ਕੇ ਕੀਰਤਨ ਘੰਟਾ ਸੁਣਦੇ ਆ, ਕਥਾ ਸੁਣਦੇ ਆ, ਉਹਦੇ ਮਨ ਵਿੱਚ ਨਹੀਂ ਹੈ। ਉਹਦੇ ਮਨ ਵਿੱਚ ਹੈ ਕੋਈ ਨਹੀਂ ਸਮਾਪਤੀ ਤੇ ਜਾ ਕੇ ਲੰਗਰ ਛਕ ਆਵਾਂਗੇ, ਨਾਲੇ ਮੱਥਾ ਟੇਕ ਆਵਾਂਗੇ, ਬਸ ਇੱਥੋਂ ਤੱਕ। ਕਿਉਂਕਿ ਉਹਦੇ ਕੰਨ ਉਹਦੇ ਵਿੱਚ ਰਸੇ ਨਹੀਂ ਆ। ਮੇਰੇ ਸੱਚੇ ਪਾਤਸ਼ਾਹ ਆਖਦੇ ਆ, ਜਿਹਨੂੰ ਪਰਮਾਤਮਾ ਨੇ ਨਾਮ ਦਾ ਸਹਾਰਾ ਦੇ ਦਿੱਤਾ ਨਾ, ਹਜ਼ੂਰ ਆਖਦੇ ਆ ਉਹਦੇ ਹਿਰਦੇ 'ਚ ਆਨੰਦ ਹੈ, ਦੁੱਖ ਰੋਗ ਦੇ ਜੀਵਨ 'ਚੋਂ ਸਾਰੇ ਚਿੰਤਾਵਾਂ ਝੋਰੇ ਮਿਟ ਜਾਂਦੇ ਆ। ਜਿਵੇਂ ਅੱਜ ਮਹਾਰਾਜ ਜੀ ਦਾ ਹੁਕਮਨਾਮਾ ਵੀ ਹਜ਼ੂਰ ਨੇ ਬਖਸ਼ਿਆ, ਤੁਸੀਂ ਪੜ੍ਹਿਆ ਹੈ, ਜਿੱਥੇ ਮਹਾਰਾਜ ਕਹਿੰਦੇ ਆ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ, ਸੰਤ ਹੋ ਸੁਖ ਹੋਆ ਸਭ ਥਾਈ। ਹੁਣ ਜਿਹੜਾ ਇਹ ਵਚਨ ਹੈ, ਜਿਹੜਾ ਬੰਨਾ ਹੈ, ਬੰਨੇ ਦਾ ਅਰਥ ਸਹਾਰਾ ਹੈ, ਆਸਰਾ ਹੈ, ਕਿ ਉਸ ਅਕਾਲ ਪੁਰਖ ਨੇ ਨਾਮ ਦਾ ਸਹਾਰਾ ਦਿੱਤਾ ਹੈ, ਨਾਮ ਦਾ ਆਸਰਾ ਦਿੱਤਾ ਹੈ। ਜਿਸ ਨਾਮ ਦੇ ਆਸਰੇ ਨੂੰ ਜਪਿਆ ਹੈ, ਉਹ ਸਿਫਤ ਸਲਾਹ ਸੁਣੀ ਹੈ ਤੇ ਮਨ ਵਿੱਚ ਆਨੰਦ ਪੈਦਾ ਹੋਇਆ, ਤੇ ਜਦੋਂ ਆਨੰਦ ਆ ਜਾਏ ਫਿਰ ਦੁੱਖ ਰੋਗ ਦੇ ਡੇਰੇ ਆਪਣੇ ਆਪ ਖਤਮ ਹੋ ਜਾਂਦੇ ਆ।
ਜਿਹੜਾ ਅਸੀਂ ਕਹਿੰਦੇ ਮਿਲੇ ਸਾਡੀ ਜ਼ਿੰਦਗੀ 'ਚ ਤੇ ਦੁੱਖ ਡੇਰਾ ਲਾ ਕੇ ਬਹਿ ਗਏ, ਉਹ ਪਰਮਾਤਮਾ ਦੀ ਸਿਫਤ ਵੱਡੇ ਵੱਡੇ ਦੁੱਖ ਦੇ ਡੇਰਿਆਂ ਨੂੰ ਖਤਮ ਕਰਨ ਦੀ ਤਾਕਤ ਰੱਖਦੀ ਹੈ। ਸੱਚੇ ਪਾਤਸ਼ਾਹ ਜੀ ਕਹਿ ਰਹੇ ਆ, ਜਾਸ ਸੁਣੀ ਮਨ ਹੋਏ ਆਨੰਦਾ, ਦੁੱਖ ਰੋਗ ਮਨ ਸਗਲੇ ਲੱਥਾ ਰਹਾਓ। ਕਾਰਜ ਕਾਮ ਬਾਟ ਘਾਟ ਜਪੀਜੈ, ਕਿਸੇ ਕਾਰਜ ਲਈ, ਕਿਸੇ ਕੰਮ ਲਈ ਮਹਾਰਾਜ ਆਖਦੇ ਆ ਉਸ ਪਰਮਾਤਮਾ ਦਾ ਨਾਮ ਜਪਦਾ ਰਹੀਂ। ਬਾਟ ਦਾ ਅਰਥ ਹੈ ਜੀ ਰਸਤੇ ਤੇ ਤੁਰਦਿਆਂ ਹੋਇਆਂ, ਵਾਟ ਤੈਅ ਕਰਦਿਆਂ ਹੋਇਆਂ। ਘਾਟ ਦਾ ਅਰਥ ਹੈ, ਮਹਾਰਾਜ ਆਖਦੇ ਆ ਜਦੋਂ ਕਿਸੇ ਦਰਿਆ ਨੂੰ ਵੀ ਪਾਰ ਕਰਨ ਲੱਗੇ ਉਦੋਂ ਵੀ ਪਰਮਾਤਮਾ ਦਾ ਨਾਮ ਜਪਦਾ ਰਹੀਂ, ਕਿਉਂਕਿ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਪੀਤਾ ਜਾਂਦਾ ਹੈ। ਫਿਰ ਮਹਾਰਾਜ ਕਹਿਣ ਲੱਗੇ, ਦਿਨਸ ਰੈਨ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਵਾਟ ਨਾ ਪਾਈਐ। ਜਿਹਨੇ ਦਿਨ ਰਾਤ ਦਿਨ ਰਾਤ ਉਸ ਮਾਲਕ ਦੀ ਕੀਰਤੀ ਨੂੰ ਗਾਉਣਾ ਕੀਤਾ, ਉਹਦੀ ਸਿਫਤ ਸਲਾਹ ਉਹ ਬਾਣੀ ਦੇ ਰੂਪ ਵਿੱਚ ਹੋ ਸਕਦੀ ਹੈ, ਬਾਣੀ ਦੇ ਪੜ੍ਹਨ ਵਿੱਚ। ਵੇਖੋ, ਸਿਫਤ ਸਲਾਹ ਕਰਨੀ ਉਹ ਕਈ ਰੂਪਾਂ ਵਿੱਚ ਹੁੰਦੀ ਹੈ। ਤੁਸੀਂ ਨਾਮ ਜਪਦੇ ਹੋ, ਤੁਸੀਂ ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਤੁਸੀਂ ਕੀਰਤਨ ਕਰਦੇ ਹੋ, ਤੁਸੀਂ ਕਥਾ ਕਰਦੇ ਹੋ, ਕਥਾ ਸੁਣਦੇ ਹੋ, ਤੁਸੀਂ ਸਤ ਸੰਗਤ ਵਿੱਚ ਬੈਠ ਕੇ ਰੱਬ ਦੀਆਂ ਗੱਲਾਂ ਕਰਦੇ ਹੋ, ਇਹ ਸਾਰੀ ਉਹਦੀ ਸਿਫਤ ਸਲਾਹ ਹੈ। ਸਿਫਤ ਸਲਾਹ ਕਿਸੇ ਵੀ ਰੂਪ ਵਿੱਚ ਹੋ ਜਾਏ ਚੰਗੀ ਹੈ, ਕਿਸੇ ਵੀ ਰੂਪ ਵਿੱਚ ਹੋ ਜਾਏ, ਕਿਉਂਕਿ ਉਹਦੀ ਸਿਫਤ ਸਲਾਹ ਨੇ ਹੀ ਸਾਡੇ ਜੀਵਨ ਨੂੰ ਤਾਰਨਾ, ਸਾਡੇ ਅੰਦਰ ਨੂੰ ਭਾਗ ਲਾਉਣਾ। ਤੇ ਜਿੱਦਣ ਅੰਦਰ ਨੂੰ ਭਾਗ ਲੱਗਦਾ ਜੀ, ਯਾਦ ਰੱਖਿਓ, ਅੰਦਰ ਦਾ ਲੱਗਿਆ ਹੋਇਆ ਭਾਗ ਬਾਹਰ ਆਪਣੇ ਆਪ ਪ੍ਰਗਟ ਹੋ ਜਾਂਦਾ ਹੈ, ਜਿੱਦਣ ਅੰਦਰ ਨੂੰ ਭਾਗ ਲੱਗਦਾ। ਮਹਾਰਾਜ ਕਹਿ ਰਹੇ ਆ, ਸੋ ਜਨ ਜਮ ਕੀ ਵਾਟ ਨਾ ਪਾਈਐ। ਜਿਹੜਾ ਬੰਦਾ ਦਿਨ ਰਾਤ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜਦਾ, ਉਹਨੂੰ ਫਿਰ ਜਮਾਂ ਵਾਲੇ ਪਾਸੇ ਨਹੀਂ ਤੁਰਨਾ ਪੈਂਦਾ, ਉਹਦੀ ਜਮਾਂ ਚੋਂ ਬੰਦ ਖਲਾਸੀ ਹੋ ਜਾਂਦੀ ਹੈ। ਫਿਰ ਅਖੀਰ ਦਾ ਬਚਨ ਆਖਿਆ ਸਤਿਗੁਰ ਨੇ ਕਿ ਆਠ ਪਹਿਰ ਜਿਸ ਵਿਸਰੇ ਨਾਹੀ, ਜਿਹਨੂੰ ਅੱਠੇ ਪਹਿਰ, ਚਾਰ ਪਹਿਰ ਦਿਨ ਦੇ ਆ ਤੇ ਚਾਰ ਪਹਿਰ ਰਾਤ ਦੇ ਆ। ਹੁਣ ਜਿਹਨੂੰ ਦਿਨ ਰਾਤ ਰੱਬ ਨਹੀਂ ਭੁੱਲਦਾ, ਫਿਰ ਉੱਥੇ ਗੱਲ ਆ ਕੇ ਖੜੇਗੀ।
ਜਿਹਨੂੰ ਦਿਨ ਰਾਤ ਰੱਬ ਨਹੀਂ ਭੁੱਲਦਾ, ਭਾਵ ਜਿਹਨੂੰ ਸਵਾਸ ਸਵਾਸ ਰੱਬ ਚੇਤੇ ਰਹਿੰਦਾ। ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ ਕਿ ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਇੱਕ ਇੱਕ ਸਵਾਸ ਤੇ ਜੇ ਰੱਬ ਚੇਤੇ ਤਾਂ ਸੁੱਤਿਆਂ ਵੀ ਨਾਮ ਚੇਤੇ ਰਹਿਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਇਸ ਕਰਕੇ ਆਠ ਪਹਿਰ ਜਿਸ ਵਿਸਰੇ ਨਾਹੀ, ਜਿਹਨੂੰ ਅੱਠੇ ਪਹਿਰ ਪਰਮਾਤਮਾ ਦੀ ਕਦੀ ਯਾਦ ਨਹੀਂ ਭੁੱਲੀ, ਮੈਨੂੰ ਇਹੋ ਜਿਹਾ ਸ਼ਖਸ ਚਾਹੀਦਾ, ਇਹੋ ਜਿਹਾ ਭਗਤ ਲੱਭ ਦਿਓ, ਇਹੋ ਜਿਹਾ ਫਕੀਰ ਲੱਭ ਦਿਓ, ਤਾਂ ਕਿ ਉਹਦੇ ਚਰਨਾਂ ਵਿੱਚ ਆਪਣਾ ਮੱਥਾ ਰੱਖ ਕੇ ਉਹਦੇ ਚਰਨਾਂ ਦੀ ਧੂੜ ਮਸਤਕ ਤੇ ਲਾਵਾਂਗਾ ਤੇ ਮੇਰੇ ਵਰਗੇ ਦਾ ਵੀ ਜੀਵਨ ਦਾ ਭਲਾ ਹੋ ਜਾਏਗਾ। ਆਠ ਪਹਿਰ ਜਿਸ ਵਿਸਰੇ ਨਾਹੀ, ਗਤ ਹੋਵੇ ਨਾਨਕ ਤਿਸ ਲਗ ਪਾਈ। ਉਹਦੇ ਪਾਈ ਲੱਗ ਕੇ, ਉਹਦੇ ਚਰਨੀ ਲੱਗ ਕੇ ਮੇਰੇ ਵਰਗੇ ਦੇ ਜੀਵਨ ਦਾ ਵੀ ਭਲਾ ਹੋ ਜਾਏਗਾ। ਗਤ ਦਾ ਭਾਵ ਹੈ ਮੁਕਤੀ ਹੋ ਜਾਏਗੀ। ਸਾਧ ਸੰਗਤ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਜਦੋਂ ਕੋਈ ਨਾਮ ਰੰਗੀ ਰੂਹ ਮਿਲਦੀ ਹੈ ਨਾ ਜੀ, ਨਾਮ ਦਾ ਰਸੀਆ ਹੋਵੇ, ਕੋਈ ਦਿਖਾਵੇ ਦਾ ਨਾ ਹੋਵੇ, ਜਿਹੜਾ ਅੰਦਰੋਂ ਜੁੜਿਆ ਹੋਵੇ। ਜਦੋਂ ਕੋਈ ਨਾਮ ਰੰਗੀ ਰੂਹ ਮਿਲਦੀ ਹੈ, ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਹਦੇ ਅੰਦਰ ਕਿੰਨਾ ਕੁ ਭਾਗ ਲੱਗਾ ਹੈ, ਇਹਦੇ ਅੰਦਰ ਰੱਬ ਨੇ ਕਿੰਨੀ ਕੁ ਰਸ ਦੀ ਪ੍ਰਾਪਤੀ ਇਹ ਕਰੀ ਬੈਠਾ ਹੈ। ਪਰ ਜਦੋਂ ਕੋਈ ਐਸਾ ਫਕੀਰ, ਕੋਈ ਐਸਾ ਸੰਤ, ਕੋਈ ਐਸਾ ਗੁਰਸਿੱਖ ਮਿਲਦਾ ਹੈ ਨਾ, ਉਹ ਸਾਡਾ ਜੀਵਨ ਬਦਲ ਕੇ ਰੱਖ ਦਿੰਦਾ। ਸਾਧ ਸੰਗਤ, ਸਤਿਗੁਰ ਨੇ ਬਾਣੀ ਵਿੱਚ ਇੱਕ ਬਚਨ ਕਿਹਾ, ਬੜੇ ਚਲੋ ਐਸੇ ਤੇ ਬੜੇ ਬਚਨ ਹੈ ਨਾ, ਜਿੱਥੇ ਸਤਿਗੁਰ ਕਹਿੰਦੇ ਕਿ ਮੈਨੂੰ ਐਸੇ ਗੁਰਮੁਖ ਦੇ ਚਰਨਾਂ ਦੀ ਧੂੜ ਚਾਹੀਦੀ ਹੈ ਨਾ। ਅਸੀਂ ਇੱਕ ਤਲੰਗ ਰਾਗ ਦਾ ਸ਼ਬਦ ਪੜ੍ਹਦੇ ਹਾਂ, ਇਹ ਸ਼ਬਦ ਆਰੰਭ ਹੁੰਦਾ ਯਕ ਅਰਜ ਗੁਫਤਮ ਪੇਸ਼ ਤੋਂ ਦਰਗੋਸ ਕੁਨ ਕਰਤਾਰ। ਇਸ ਸ਼ਬਦ ਵਿੱਚ ਅਖੀਰ ਤੇ ਇੱਕ ਪੰਕਤੀ ਆਉਂਦੀ ਹੈ ਜਿੱਥੇ ਮਹਾਰਾਜ ਕਹਿੰਦੇ ਆ, ਬਦ ਬਖਤ ਹਮ ਚੂ ਬਖੀਲ ਗਾਫਿਲ। ਮੇਰੇ ਵਰਗਾ ਬਦਬਖਤ ਬੰਦਾ ਕੋਈ ਨਹੀਂ, ਮੇਰੇ ਵਰਗਾ ਗਾਫਿਲ ਵੀ ਇਨਸਾਨ ਕੋਈ ਨਹੀਂ। ਮੈਂ ਬੇਖਬਰ ਹਾਂ ਰੱਬ ਵਾਲੇ ਪਾਸਿਓਂ, ਮੈਂ ਬੜੀਆਂ ਬਦੀਆਂ ਕੀਤੀਆਂ ਨੇ, ਬੜੇ ਮਾੜੇ ਕਰਮ ਕੀਤੇ ਹਨ, ਬਦਬਖਤ ਹਾਂ ਮੈਂ। ਬਦਬਖਤ ਹਮ ਚੂ ਬਖੀਲ ਗਾਫਿਲ, ਬੇਨਜ਼ਰ ਬੇਬਾਕ। ਮੈਂ ਬਹੁਤ ਬੇਬਾਕ ਬੰਦਾ ਹਾਂ, ਬਹੁਤ ਮਾੜਾ ਬੋਲਦਾ ਹਾਂ, ਤੇ ਆਖਦੇ ਆ ਬੇਨਜ਼ਰ, ਰੱਬ ਵਾਲੇ ਪਾਸਿਓਂ ਬੇਖਬਰ ਹੋਇਆ ਵਾ, ਰੱਬ ਦੀ ਮੇਰੇ ਉੱਤੇ ਨਜ਼ਰ ਹੀ ਨਹੀਂ। ਮੈਂ ਸੋਚਦਾ ਮੇਰਾ ਕਿਵੇਂ ਭਲਾ ਹੋਏਗਾ, ਮੇਰੇ ਜੀਵਨ ਦਾ ਕਿਵੇਂ ਉਧਾਰ ਹੋਏਗਾ। ਫਿਰ ਉੱਥੇ ਆਖਦੇ ਆ ਸਤਿਗੁਰੂ ਜੀ ਰਹਿਮਤ ਕਰ, ਬਦ ਬਖਤ ਹਮ ਚੂ ਬਖੀਲ ਗਾਫਿਲ ਬੇਨਜ਼ਰ ਬੇਬਾਕ, ਨਾਨਕ ਬਗੋਇਤ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਸਤਿਗੁਰ ਮੇਰੇ ਤੇ ਇੱਕ ਦਇਆ ਕਰ, ਮੈਨੂੰ ਆਪਣੇ ਚਾਕਰਾਂ ਦੀ ਖਾਕ ਦੇ ਦੇ। ਚਾਕਰ ਦਾ ਭਾਵ ਹੈ ਜਿਹੜੇ ਅੱਠੇ ਪਹਿਰ ਉਹਨੂੰ ਧਿਆਉਂਦੇ ਆ, ਜਿਹੜੇ ਸਵਾਸ ਸਵਾਸ ਦੀ ਬੰਦਗੀ ਵਿੱਚ ਲੀਨ ਰਹਿੰਦੇ ਆ, ਜਿਨ੍ਹਾਂ ਨੂੰ ਰੱਬ ਤੋਂ ਬਗੈਰ ਹੋਰ ਕੁਝ ਸੁੱਝਦਾ ਹੀ ਨਹੀਂ। ਮਹਾਰਾਜ ਆਖਦੇ ਆ ਮੈਨੂੰ ਆਪਣੇ ਉਹਨਾਂ ਸੇਵਕਾਂ ਦੇ ਚਰਨਾਂ ਦੀ ਧੂੜ ਬਖਸ਼ ਦੇ, ਉਹਨਾਂ ਦੇ ਚਰਨਾਂ ਦੀ ਖਾਕ ਇਸ ਮੱਥੇ ਤੇ ਲਾਵਾਂਗਾ ਤੇ ਮੇਰੇ ਵਰਗੇ ਦੇ ਨਸੀਬ ਵੀ ਬਦਲ ਜਾਣਗੇ। ਸਤਿਗੁਰੂ ਜੀ ਆਖਦੇ ਆ ਇਹ ਹੈ ਕਿ ਗਤ ਹੋਵੇ ਨਾਨਕ ਤਿਸ ਲਗ ਪਾਈ। ਇਹੋ ਜਿਹੇ ਗੁਰਮੁਖ ਦੇ ਚਰਨਾਂ ਵਿੱਚ ਜੁੜ ਕੇ ਸਤਿਗੁਰੂ ਜੀ ਆਖਦੇ ਆ ਮੁਕਤੀ ਹੋ ਜਾਂਦੀ ਹੈ। ਸਾਧ ਸੰਗਤ, ਐਸੇ ਸਾਡੇ ਧਰਮ ਵਿੱਚ ਬੜੇ ਵੱਡੇ ਵੱਡੇ ਫਕੀਰ ਹੋਏ, ਬੜੇ ਵੱਡੇ ਵੱਡੇ ਸੰਤ ਹੋਏ, ਭਗਤ ਹੋਏ, ਜਿਨ੍ਹਾਂ ਦੀ ਸੰਗਤ ਨੇ ਜੀ ਪਾਪੀਆਂ ਨੂੰ ਤਾਰ ਕੇ ਰੱਖ ਦਿੱਤਾ, ਜਿਨ੍ਹਾਂ ਦੀ ਸੰਗਤ ਨੇ ਵੱਡੇ ਵੱਡੇ ਮਨਮੁਖਾਂ ਨੂੰ ਗੁਰਮੁਖ ਸੰਤ ਬਣਾ ਕੇ ਰੱਖ ਦਿੱਤਾ। ਕਿਉਂਕਿ ਜੇ ਗੁਰੂ ਕੋਲ ਤਾਕਤ ਹੈ ਤੇ ਯਾਦ ਰੱਖਿਓ, ਜਿਹੜਾ ਗੁਰੂ ਨਾਲ ਜੁੜਿਆ ਹੁੰਦਾ ਨਾ ਅੰਦਰੋਂ, ਗੁਰੂ ਉਹਦੇ ਅੰਦਰ ਵੀ ਇਹ ਤਾਕਤ ਭਰ ਦਿੰਦਾ ਹੈ। ਗੱਲ ਤੁਰਦੀ ਹੈ ਪਾਰਸ ਦੀ ਵੀ, ਪਾਰਸ ਲੋਹੇ ਨੂੰ ਸੋਨਾ ਕਰਦਾ ਹੈ, ਪਾਰਸ ਲੋਹੇ ਨੂੰ ਸੋਨਾ ਕਰ ਦਿੰਦਾ ਹੈ। ਪਰ ਚੇਤੇ ਰੱਖਿਓ, ਜਿਹੜਾ ਗੁਰੂ ਹੁੰਦਾ ਹੈ ਨਾ, ਜਿਹੜਾ ਗੁਰੂ ਨੂੰ ਗੁਰੂ ਦੇ ਚਰਨਾਂ ਨੂੰ ਛੂਹ ਜਾਂਦਾ ਹੈ, ਗੁਰੂ ਉਸ ਸਿੱਖ ਨੂੰ ਆਪਣੇ ਵਰਗਾ ਬਣਾ ਦਿੰਦਾ ਹੈ ਕਿ ਜਿਵੇਂ ਮੈਂ ਇੱਕ ਮਨਮੁਖ ਨੂੰ ਗੁਰਮੁਖ ਬਣਾਉਣ ਦੀ ਤਾਕਤ ਰੱਖਦਾ ਵਾਂ, ਅੱਜ ਤੋਂ ਬਾਅਦ ਮੈਂ ਤੇਰੇ ਵਿੱਚ ਵੀ ਸਮਰੱਥਾ ਭਰ ਦਿੱਤੀ ਹੈ, ਤੂੰ ਵੀ ਮਨਮੁਖ ਨੂੰ ਗੁਰਮੁਖ ਬਣਾ ਸਕਦਾ ਹੈ। ਉਹ ਆਪਣੇ ਸਿੱਖ ਨੂੰ ਤਾਕਤ ਦੇ ਦਿੰਦਾ ਹੈ। ਤੇ ਸਤਿਗੁਰੂ ਜੀ ਆਖਦੇ ਆ ਐਸੀਆਂ ਬਖਸ਼ਿਸ਼ਾਂ ਰਹਿਮਤਾਂ ਕੇਵਲ ਤੇ ਕੇਵਲ ਗੁਰੂ ਦੇ ਤੇ ਗੁਰੂ ਦੇ ਨਾਮ ਵਿੱਚੋਂ ਮਿਲਦੀਆਂ ਨੇ। ਸਾਧ ਸੰਗਤ, ਨਾਮ ਜਿੰਨਾ ਕੋਈ ਜਪ ਲਵੇ ਓਨਾ ਥੋੜ੍ਹਾ ਹੈ। ਸਤਿਗੁਰ ਤੇ ਸਾਨੂੰ ਸਵਾਸ ਸਵਾਸ ਸਿਮਰਨ ਦੀ ਗੱਲ ਕਹਿੰਦੇ ਆ, ਅੱਠੇ ਪਹਿਰ ਨਾਮ ਜਪਣ ਦੀ ਗੱਲ ਕਹਿੰਦੇ ਆ ਨਾ ਜੀ। ਪਰ ਮੈਂ ਸੋਚਦਾ ਜੇ ਅੱਠੇ ਪਹਿਰ ਵੀ ਇੱਕੇ ਦਮ ਇਹ ਅਵਸਥਾਵਾਂ ਨਹੀਂ ਬਣਦੀਆਂ ਹੁੰਦੀਆਂ ਜੀ। ਸਵਾਸ ਸਵਾਸ ਸਿਮਰਨ ਦੀ ਗੱਲ ਨਹੀਂ। ਹਾਂ, ਬੜੇ ਗੁਰਮੁਖ ਪਿਆਰੇ ਐਸੇ ਆ ਜਿਹੜੇ ਅੱਠੇ ਪਹਿਰ ਪਰਮਾਤਮਾ ਦੀ ਯਾਦ ਵਿੱਚ ਲੱਗੇ ਰਹਿੰਦੇ ਆ। ਪਰ ਜੇ ਅਸੀਂ ਸੰਸਾਰਿਕ ਬੰਦੇ ਆ, ਅਸੀਂ ਪਰਿਵਾਰਾਂ ਵਿੱਚ ਰਹਿੰਦੇ ਹਾਂ। ਸਾਧ ਸੰਗਤ, ਘੱਟੋ ਘੱਟ ਜੇ ਹਰ ਇੱਕ ਗੁਰਸਿੱਖ ਉਹ ਕਿਤੇ ਆਪਣਾ ਨਿਤਨੇਮ ਹੀ ਪੱਕਾ ਕਰ ਲਵੇ ਨਾ, ਨਿਤਨੇਮ ਹੀ ਇਕੱਲਾ, ਕਿ ਮੈਂ ਆਪਣਾ ਨਿਤਨੇਮ ਨਹੀਂ ਗਵਾਉਣਾ, ਉਹ ਅੰਮ੍ਰਿਤ ਵੇਲਾ ਪੱਕਾ ਕਰ ਲਵੇ, ਨਿਤਨੇਮ ਪੱਕਾ ਕਰ ਲਵੇ ਨਾ। ਪੰਜ ਬਾਣੀਆਂ ਸਵੇਰ ਦੀਆਂ ਨੇ ਸਾਡੀਆਂ, ਤੇ ਸ਼ਾਮ ਨੂੰ ਅਸੀਂ ਸੋਦਰ ਰਹਿਰਾਸ ਜੀ ਦਾ ਪਾਠ ਕਰਦੇ ਹਾਂ, ਤੇ ਸੌਣ ਲੱਗਿਆਂ ਅਸੀਂ ਸੋਹਿਲੇ ਦੀ ਬਾਣੀ ਪੜ੍ਹ ਕੇ ਸੌਂਦੇ। ਇਹ ਸੱਤ ਬਾਣੀਆਂ ਸਾਡੀਆਂ ਨਿੱਤ ਦਾ ਨੇਮ ਹੈ, ਇਹ ਤੇ ਸਾਡੀਆਂ ਪੱਕੀਆਂ ਨੇ, ਇਹ ਮਿਨੀਮਮ ਹੈ, ਮੈਕਸੀਮਮ ਨਹੀਂ ਹੈ। ਇਹ ਮਿਨੀਮਮ ਵੀ ਘੱਟੋ ਘੱਟ ਮੇਰੇ ਸਿੱਖ ਨੇ, ਗੁਰੂ ਸਾਹਿਬ ਨੇ ਆਖਿਆ ਵੀ ਇਹ ਸੱਤ ਬਾਣੀਆਂ ਤੇ ਉਹਨੇ ਕਰਨੀਆਂ ਕਰਨੀਆਂ ਨੇ, ਤੇ ਮੈਕਸੀਮਮ ਜਿੰਨੀਆਂ ਮਰਜ਼ੀ ਪੜ੍ਹੇ ਓਨੀਆਂ ਮੁਬਾਰਕ ਨੇ। ਉਹ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੇ, ਨਾਲ ਹੋਰ ਬਾਣੀਆਂ ਪੜ੍ਹੇ, ਨਾਲ ਸਿਮਰਨ ਕਰੇ। ਸਤਿਗੁਰੂ ਜੀ ਆਖਦੇ ਆ, ਨਿਤਨੇਮ ਜਿਸ ਸਿੱਖ ਦਾ ਪੱਕਾ ਹੋ ਗਿਆ ਅੰਮ੍ਰਿਤ ਵੇਲੇ ਦਾ, ਬਸ ਨਿਤਨੇਮ ਦਾ ਵੇਲਾ ਨਾ ਗਵਾਵੇ। ਮਹਾਰਾਜ ਆਖਦੇ ਆ, ਤੂੰ ਇੰਨਾ ਕਰ ਲੈ, ਇੰਨਾ ਹੀ ਬਹੁਤ ਹੈ, ਜੇ ਤੂੰ ਨਿਤਨੇਮ ਹੀ ਪੱਕਾ ਕਰ ਲਵੇਂ ਆਪਣਾ। ਸਾਧ ਸੰਗਤ, ਕਿਉਂਕਿ ਜਿਸ ਵੇਖੋ ਇੱਥੇ ਤੇ ਐਸੇ ਫਕੀਰ ਵੀ ਹੋਏ ਜਿਨ੍ਹਾਂ ਨੂੰ ਇੱਕ ਪੰਕਤੀ ਨੇ ਤਾਰ ਦਿੱਤਾ। ਆ ਗੁਜਰਾਤ 'ਚ ਇੱਕ ਫਕੀਰ ਸੀ ਸ਼ਾਹ ਦੌਲਾ, ਉਹ ਇੱਕ ਪੰਕਤੀ ਪੜ੍ਹਦਾ ਬੰਦਾ ਬਸ, ਆ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਮ। ਉਹਨੇ ਇੱਕ ਪੰਕਤੀ ਸੁਣੀ ਬਸ ਸੁਖਮਨੀ ਸਾਹਿਬ ਦੀ, ਕਹਿਣ ਲੱਗਾ ਬਸ ਹੋਰ ਲੋੜ ਨਹੀਂ ਅੱਗੇ ਭਾਈ ਗੜੀਆ ਜੀ ਕੋਲੋਂ ਬਸ ਸੁਣਨਾ। ਤੇ ਸਾਰਾ ਸੁਖਮਨੀ ਸਾਹਿਬ ਦਾ ਪਾਠ ਚਾਹੁੰਦਾ ਸੀ ਉਹ ਗੁਰੂ ਅਰਜਨ ਦੇਵ ਜੀ ਦੀ ਬਾਣੀ, ਪਰ ਉਹ ਭਾਈ ਗੜੀਆ ਇਹਨੂੰ ਇੱਕ ਪੰਕਤੀ ਪੜ੍ਹਦਾ ਹੈ ਤੇ ਰਹਾਉ ਦੀਆਂ ਤੁਕਾਂ ਨੇ ਨਾ ਸੁਖਮਨੀ ਸਾਹਿਬ ਦੀਆਂ, ਉਹ ਕਹਿਣ ਲੱਗਾ ਬਸ ਇਹਨਾਂ ਦੋ ਪੰਕਤੀਆਂ ਨੇ ਨਿਸ਼ਾ ਕਰਵਾਤੀ ਹੈ ਮੇਰੀ। ਉਹ ਬਸ ਦੋ ਪੰਕਤੀਆਂ ਨੂੰ ਕਮਾਉਂਦਾ ਹੈ ਜੀ ਬੰਦਾ ਉਹ, ਤੇ ਬ੍ਰਹਮ ਗਿਆਨੀ ਬਣਦਾ ਉਹ ਦੋ ਪੰਕਤੀਆਂ ਕਮਾ ਕੇ। ਭਾਵ ਸ਼ਬਦ ਦਾ ਕਿਣਕਾ ਮਾਤਰ ਵੀ ਅੰਦਰ ਟਿਕ ਜਾਏ ਨਾ। ਆ ਜਪਜੀ ਸਾਹਿਬ ਹੀ ਇੰਨਾ ਵੱਡਾ ਖਜ਼ਾਨਾ ਰੱਖੀ ਫਿਰਦਾ ਆਪਣੇ ਅੰਦਰ, ਤੇ ਜਪਜੀ ਸਾਹਿਬ ਦਾ ਜੇ ਕੋਈ ਪਿਆਰ ਨਾਲ ਜਾਪ ਕਰਦਾ ਤੇ ਸਤਿਗੁਰ ਤੇ ਉਹਨੂੰ ਹੀ ਇੰਨੇ ਭਾਗ ਲਾ ਦਿੰਦੇ ਆ। ਤੇ ਅਸੀਂ ਫਿਰ ਵੀ ਸੱਤ ਬਾਣੀਆਂ, ਮਹਾਰਾਜ ਨੇ ਆਖਿਆ ਤੂੰ ਨਿਤਨੇਮ ਵਿੱਚ ਰੱਖ ਇਹਨਾਂ ਨੂੰ। ਤੇ ਸਾਧ ਸੰਗਤ ਜਿਹਦਾ ਆਹੀ ਨਿਤਨੇਮ ਪੱਕਾ ਹੋ ਜਾਏ ਨਾ, ਤੇ ਮਹਾਰਾਜ ਉਹਦਾ ਵੀ ਜੀਵਨ ਸਫਲ ਬਣਾ ਦਿੰਦੇ ਆ। ਇਸ ਕਰਕੇ ਸਾਧ ਸੰਗਤ ਨਾਮ ਤੇ ਬਾਣੀ ਪੜ੍ਹਨੀ ਤੇ ਜਿੰਨੀ ਮਰਜ਼ੀ ਪੜ੍ਹੋ ਜੀ ਓਨੀ ਥੋੜ੍ਹੀ ਹੈ। ਇਹਦੇ ਲਈ ਸਮੇਂ ਦੀ ਕੋਈ ਪਾਬੰਦੀ ਨਹੀਂ ਹੈ ਵੀ ਆਪਾਂ ਦੋ ਘੰਟੇ ਕਰ ਲਿਆ ਬਹੁਤ ਕਰ ਲਿਆ, ਆਪਾਂ ਇੱਕ ਘੰਟਾ ਕਰ ਲਿਆ, ਪੰਜ ਘੰਟੇ ਕਰ ਲਿਆ। ਇੱਥੇ ਤੇ ਜਿੰਨਾ ਸਿਮਰਨ ਹੋ ਜਾਏ ਓਨਾ ਥੋੜ੍ਹਾ ਹੈ। ਇਹ ਤੇ ਸਾਰੀਆਂ ਸਾਰੀ ਜ਼ਿੰਦਗੀ ਘੱਟ ਪੈ ਜਾਂਦੀ ਹੈ ਸਿਮਰਨ ਕਰਨ ਵੇਲੇ। ਇਸ ਕਰਕੇ ਸਤਿਗੁਰੂ ਜੀ ਕਿਰਪਾ ਕਰਨ, ਵੱਧ ਤੋਂ ਵੱਧ ਜਿੰਨਾ ਹੁੰਦਾ ਸਮਾਂ ਸਾਨੂੰ ਕੱਢਣਾ ਚਾਹੀਦਾ। ਹਾਂ, ਕੱਲ੍ਹ ਤੇ ਨਹੀਂ ਟਾਲਣਾ ਚਾਹੀਦਾ। ਇਹ ਬਸ ਇਹ ਚੇਤੇ ਰੱਖਿਓ ਵੀ ਕੋਈ ਨਹੀਂ, ਕੱਲ੍ਹ ਨਿਤਨੇਮ ਕਰ ਲਵਾਂ, ਕੱਲ੍ਹ ਨਾਮ ਜਪ ਲਵਾਂ, ਕੱਲ੍ਹ ਨਹੀਂ ਆਉਣੀ ਕਿਸੇ ਦੀ। ਇਹ ਇਹ ਯਾਦ ਰੱਖਿਓ ਬਸ। ਨਾਮ ਜਪਣ ਵੇਲੇ ਢਿੱਲ ਨਹੀਂ ਕਰਨੀ। ਆਹ ਬਚਨ ਤੁਸੀਂ ਹਮੇਸ਼ਾ ਚੇਤੇ ਰੱਖਿਆ ਕਰੋ ਆ ਕਿ ਹਰ ਜਪਦਿਆਂ ਖਿੰਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕੇ ਨਾ ਆਵੈ ਰਾਮ। ਵੇਖੋ, ਸਤਿਗੁਰ ਕਹਿ ਗਿਆ ਸਾਨੂੰ ਵੀ ਹੋਰ ਕੰਮਾਂ ਨੂੰ ਢਿੱਲ ਕਰ ਲੈ, ਚੱਲ ਜੇਗਾ ਕੰਮ, ਉਹ ਕੰਮ ਨਹੀਂ ਹੋਏਗਾ ਹੋਰ ਕਰ ਲੂਗਾ। ਆਪ ਨਾਮ ਜਪਣ ਦਾ ਕੰਮ ਤੂੰ ਹੀ ਕਰਨਾ ਸੀ, ਇਹ ਕਿਸੇ ਹੋਰ ਨੇ, ਉਹ ਹੋਰ ਦਾ ਕੀਤਾ ਹੋਇਆ ਤੇਰੇ ਨਾਲ ਨਹੀਂ ਜਾਣਾ, ਇਹ ਤੈਨੂੰ ਹੀ ਕਰਨਾ ਪੈਣਾ। ਇਸ ਕਰਕੇ ਨਾਮ ਜਪਣ ਵਿੱਚ, ਬਾਣੀ ਪੜ੍ਹਨ ਵਿੱਚ ਦੂਜੇ ਕੰਮ ਪੈਂਡਿੰਗ ਪੈ ਸਕਦੇ ਆ, ਪਰ ਜੋ ਤੁਸੀਂ ਨਿਤਨੇਮ ਕਰੋ ਨਾ ਜੀ, ਜੇ ਮਨ ਬਣਿਆ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਲਵਾਂ ਤੇ ਉਹਨੂੰ ਕਰ ਲੈਣਾ ਚਾਹੀਦਾ। ਜੇ ਪੈਂਡਿੰਗ ਪਾ ਦਿਓ ਕੋ ਟਲਦਿਆਂ ਟਲਦਿਆਂ ਟਲ ਜਾਣਾ, ਹੋਣਾ ਨਹੀਂ ਪਾਠ ਉਹ। ਇਸ ਕਰਕੇ ਨਾਮ ਜਪਣ ਵਿੱਚ, ਬਾਣੀ ਪੜ੍ਹਨ ਵਿੱਚ, ਨਿਤਨੇਮ ਕਰਨ ਵਿੱਚ, ਗੁਰੂ ਦਾ ਕੰਮ ਕਰਨ ਵਿੱਚ ਕਦੀ ਢਿੱਲ ਨਹੀਂ ਵਰਤਣੀ ਚਾਹੀਦੀ। ਸਤਿਗੁਰੂ ਜੀ ਕਿਰਪਾ ਕਰੇ। ਆਓ ਥੋੜ੍ਹਾ ਜਿਹਾ ਸਮਾਂ ਆਪਾਂ ਰੋਜ਼ ਸਿਮਰਨ ਨਾਲ ਜੁੜਦੇ ਹਾਂ, ਸਾਰੇ ਕਿਰਪਾ ਕਰਿਆ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।